ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਸੀਗਾ, ਉਹ ਕੰਮ ਗੁਰਸਿੱਖ ਨੌਜਵਾਨ ਨੇ ਅਵਾਰਾ ਗਾਵਾਂ ਫੜ ਕੇ ਲਿਆ ਕੇ ਇੱਥੇ ਰੱਖੀਆਂ ਹੋਈਆਂ ਤੇ ਉਹਨਾਂ ਦੀ ਸਾਂਭ ਸੰਭਾਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਕਿੰਨੇ ਸਮੇਂ ਤੋਂ ਤੁਸੀਂ ਇਹ ਸੇਵਾ ਨਿਭਾ ਰਹੇ ਹੋ?
ਇਹ 6 ਸਾਲ ਤੋਂ ਸੇਵਾ ਚੱਲ ਰਹੀ ਜੀ। ਪਹਿਲਾਂ ਗਲੀ ਗਲੀ ਹੁੰਦੀ ਸੀ, ਥੋੜ੍ਹੇ ਬਹੁਤੇ ਇਕੱਠੇ ਕਰ ਲੈਣੇ। ਫਿਰ ਪੰਜਾਬ ਰੋਡਵੇਜ਼ ਸਰਕਾਰੀ ਡਰਾਈਵਰ ਨੌਕਰੀ ਕਰਦਾ, ਨਹੀਂ ਸੈਟਿੰਗ ਪੈਂਦੀ। ਫਿਰ ਹਾਰ ਕੇ ਮੈਂ ਕਿਹਾ ਜੀ ਨੌਕਰੀ ਛੱਡ ਕੇ ਤੇ ਇਹ ਸੇਵਾ ਵਾਲੇ ਪਾਸੇ ਹੋ ਜਾਣਾ। 4 ਕੁ ਸਾਲ ਤਾਂ ਬਸ ਐਵੇਂ ਗਲੀਆਂ 'ਚ ਹੀ ਰੁਲਦੇ ਰਹੇ। ਹੁਣ 2 ਸਾਲ ਤੋਂ ਰੈਗੂਲਰ ਜਿਹੜੀ ਆ ਕਿ 1000 ਦੇ ਕਰੀਬ ਅਸੀਂ ਜਿਹੜਾ ਪਸ਼ੂ ਗਊ ਸਾਨ ਤੇ ਕੁੱਤੇ ਫੜ ਚੁੱਕੇ ਹਾਂ, ਤੇ ਬਾਕੀ ਵੀ ਅਸੀਂ 31 ਮਾਰਚ ਤੱਕ ਸ਼ਹਿਰ ਜਿਹੜਾ ਐਕਸੀਡੈਂਟ ਮੁਕਤ ਹੋ ਜਾਏਗਾ, ਕਿਉਂਕਿ ਤੁਹਾਨੂੰ ਪਤਾ ਜਵਾਨੀਆਂ ਇਹਨਾਂ ਗਊਆਂ ਤੇ ਸਾਨਾਂ ਨੇ ਲੋਕਾਂ ਦੀਆਂ ਜਵਾਨੀਆਂ ਬਹੁਤ ਲੈ ਲਈਆਂ।
ਤੇ ਇਹਨਾਂ ਨੂੰ ਜਿਹੜਾ ਤੂੜੀ ਪੱਠਾ ਤੁਸੀਂ ਪਾ ਰਹੇ ਹੋ, ਇਹ ਲੋਕ ਹੀ ਸੇਵਾ ਕਰ ਰਹੇ ਆ ਜਾਂ ਤੁਸੀਂ ਆਪਣੇ ਪੱਲੋਂ ਕਰ ਰਹੇ ਹੋ?
ਇਹ ਜੀ ਲੋਕਾਂ ਦੇ ਸਹਿਯੋਗ ਦੇ ਨਾਲ ਆ। ਜਿੰਨਾ ਕੁ ਅਸੀਂ ਆਪਦੇ ਕੋਲੋਂ ਕਰਨ ਜੋਗੇ ਉਹ ਕਰ ਰਹੇ ਆ, ਜਾਂ ਫਿਰ ਸ਼ਹਿਰ ਦੇ ਲੋਕ ਜਿਹੜੇ ਨੇ ਉਹ ਕਰ ਰਹੇ ਨੇ, ਜਾਂ ਭੈਣ ਮਾਈ ਸੀਮਾ ਮਹੰਤ ਜੀ ਉਹ ਕਰ ਰਹੇ ਨੇ, ਜਿਹੜੇ ਸਵੇਰੇ ਪਹਿਲੇ ਟਾਈਮ ਦੇ ਪੱਠੇ ਉਹ ਆਪਦੇ ਕੋਲੋਂ ਜੇਬ 'ਚ ਪਾਉਂਦੇ ਨੇ। 3000, 3500, 4000 ਦੇ ਆਸ-ਪਾਸ ਮਹੀਨੇ ਦੇ ਲੱਖ ਸਵਾ ਲੱਖ ਤੋਂ ਪਲੱਸ ਹੋ ਜਾਂਦੇ ਨੇ। ਲੋਕਾਂ ਨੂੰ ਅਸੀਂ ਅਪੀਲ ਕਰਨੇ ਆ ਤੁਹਾਡੇ ਚੈਨਲ ਰਾਹੀਂ ਕਿ ਸਾਨੂੰ ਕੋਈ ਇੱਕ ਇੱਕ ਰੁਪਈਆ ਵੀ ਦੇਵੇ ਤੇ ਅਸੀਂ ਇਹਨਾਂ ਨੂੰ ਬੰਦ ਨਹੀਂ ਕਰਾਂਗੇ, ਸੇਵਾ ਚੱਲਦੀ ਰਹੇਗੀ। ਜੇ ਕੋਈ ਦੇਗਾ ਤਾਂ ਵੀ ਠੀਕ ਹੈ, ਜੇ ਕੋਈ ਦੇਗਾ ਹਿੰਦੁਸਤਾਨ ਦਾ ਭਲਾ ਤਾਂ ਹੋਣਾ ਜੀ ਆਪਾਂ ਇਹਨਾਂ ਗਊਆਂ ਨੂੰ ਸੰਭਾਲਾਂਗੇ ਤਾਂ। ਜੇ ਗਊਆਂ ਧੱਕੇ ਖਾਣਗੀਆਂ ਤੇ ਫਿਰ ਆਪਣਾ ਭਲਾ ਹਿੰਦੁਸਤਾਨ ਦਾ, ਲੋਕਾਂ ਦਾ ਭਲਾ ਨਹੀਂ ਹੋਣਾ।
ਗਾਵਾਂ ਦੇ ਨਾਲ ਨਾਲ ਅਵਾਰਾ ਕੁੱਤੇ ਵੀ ਜਿਹੜੇ ਆ ਉਹ ਵੀ ਰੱਖੇ ਹੋਏ ਆ, ਉਹ ਕਿੱਥੇ ਰੱਖੇ ਹੋਏ ਆ ਤੇ ਕਿੰਨੇ ਕੁੱਤੇ ਰੱਖੇ ਹੋਏ?
ਅਵਾਰਾ ਕੁੱਤੇ ਜੀ ਪਿਛਲੇ ਸਾਲ ਅਸੀਂ 428 ਕੁੱਤੇ ਜਿਹੜੇ ਫੜੇ ਸੀ, ਤੇ ਭੈਣ ਰਜਨੀ ਬਾਲਾ ਲੁਧਿਆਣੇ, ਉਹਨਾਂ ਦਾ ਸੈਂਟਰ ਬਹੁਤ ਵੱਡਾ ਹੈ, ਇਸ ਟਾਈਮ 2000 ਪਲੱਸ ਕੁੱਤਾ ਉਹਨਾਂ ਕੋਲ, ਉੱਥੇ ਛੱਡੇ ਹੋਏ ਨੇ ਅਸੀਂ। ਹੁਣ ਜਿਹੜੇ ਅਸੀਂ ਨਵੇਂ ਆਪਣੇ ਆਪ ਫੜ ਰਹੇ ਹਾਂ, 31 ਮਾਰਚ ਤੱਕ ਤੁਹਾਨੂੰ ਕਹਿੰਦੇ ਵੀ ਸ਼ਹਿਰ ਵਿਹਲਾ ਕਰਨਾ, ਇਹ ਅਸੀਂ ਸਾਰੇ ਇੱਥੇ ਹੀ ਰੱਖਾਂਗੇ। ਇਹਨਾਂ ਦਾ ਉੱਥੇ ਗੋਲ ਜਿੱਥੇ ਆਪਣੇ ਦੁਸਹਿਰਾ ਗਰਾਊਂਡ ਦੇ ਨਾਲ ਜਗ੍ਹਾ ਬਣ ਰਹੀ, ਉੱਥੇ ਸੈਂਟਰ ਬਣਾਵਾਂਗੇ। ਲੋਕਾਂ ਨੂੰ ਅਪੀਲ ਹੈ ਕਿ ਸਾਨੂੰ ਚਾਦਰਾਂ ਦੀ ਲੋੜ ਹੈ, ਕੋਈ ਚਾਦਰਾਂ ਭੇਜੋ ਲੋਹੇ ਦੀਆਂ, ਪੁਰਾਣੀਆਂ ਟੀਨ ਦੀਆਂ, ਪਾਈਪਾਂ ਦੀ ਲੋੜ ਹੈ, ਦਵਾਈਆਂ ਦੀ ਲੋੜ ਹੈ, ਤੂੜੀ ਪੱਠੇ, ਜਿੰਨੇ ਵੀ ਕੋਈ ਮਦਦ ਕਰ ਸਕਦਾ ਇਹਨਾਂ ਬੇਜ਼ਬਾਨ ਪਸ਼ੂਆਂ ਦੀ ਜ਼ਰੂਰ ਹੋਣੀ ਚਾਹੀਦੀ। ਅਗਰ ਸਰਕਾਰ ਪ੍ਰਸ਼ਾਸਨ ਸਾਥ ਦੇਵੇ ਤੇ ਬੰਦ ਨਹੀਂ ਹੋਏਗੀ, ਕਿਉਂਕਿ ਇਹ ਤਾਂ ਵਿਚਾਰੀ ਲੋਕਾਂ ਦੇ ਸਹਿਯੋਗ ਨਾਲ ਚੱਲਦੀ ਹੈ। 6-7 ਲੱਖ ਰੁਪਏ ਦੇ ਅਸੀਂ ਕਰਜ਼ਾਈ ਹਾਂ ਵੀ ਇੱਥੇ ਜਿਹੜੇ ਕਰਜ਼ਾ ਚੱਕਿਆ ਹੈ। ਭੈਣ ਸੀਮਾ ਮਹੰਤ ਜੀ ਹੈਗੇ ਨੇ ਅਟਾਰੀ ਤੋਂ, 1,20,000-30,000 ਰੁਪਏ ਦੇ ਹਰ ਮਹੀਨੇ 'ਚ ਪੱਠੇ ਪਾ ਰਹੇ ਨੇ। ਪੱਠੇ ਟਾਲ ਤੇ ਉਹਨਾਂ ਲਵਾਏ ਨੇ, 3000 3500 ਦੇ ਭੇਜ ਦਿੰਦੇ ਨੇ, ਇੱਥੇ ਪਾ ਦਿੰਦੇ ਆ, ਜਾਂ ਸ਼ਹਿਰ ਵਾਲੇ ਆਉਂਦੇ ਨੇ ਜਾਂ ਮੰਡੀ ਵਾਲੇ, ਪਰ ਹੋਰ ਕੋਈ ਸਰਕਾਰ ਦਾ ਪ੍ਰਸ਼ਾਸਨ ਦਾ ਜੇ ਕੋਈ ਸਾਥ ਨਹੀਂ ਹੈਗਾ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Surkhab Tv ਤੇ ਮੈਂ ਹਾਂ ਪਰਮਜੀਤ ਸਖਾਣਾ। ਜੋ ਕੰਮ ਸਮੇਂ-ਸਮੇਂ ਦੀਆਂ ਸਰਕਾਰਾਂ ਨਹੀਂ ਕਰ ਸਕੀਆਂ, ਉਹ ਕਰ ਦਿਖਾਇਆ ਹੈ ਫਿਰੋਜ਼ਪੁਰ ਦੇ ਇੱਕ ਗੁਰਸਿੱਖ ਨੌਜਵਾਨ ਨੇ, ਜਿਸ ਨੇ ਪਿੰਡਾਂ ਅਤੇ ਸ਼ਹਿਰਾਂ ਦੀਆਂ ਗਲੀ-ਗਲੀ ਵਿੱਚੋਂ ਅਵਾਰਾ ਗਾਵਾਂ ਨੂੰ ਫੜ ਕੇ ਲਿਆ ਕੇ ਉਹਨਾਂ ਦੀ ਜਿਹੜੀ ਸਾਂਭ ਸੰਭਾਲ ਆ ਉਹ ਕਰ ਰਿਹਾ। ਤਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਦਿੰਦੇ ਹਾਂ। ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੀ ਦਾਣਾ ਮੰਡੀ ਦੀਆਂ ਹਨ, ਜਿੱਥੇ ਉਸ ਗੁਰਸਿੱਖ ਨੌਜਵਾਨ ਨੇ ਅਵਾਰਾ ਗਾਵਾਂ ਫੜ ਕੇ ਲਿਆ ਕੇ ਇੱਥੇ ਰੱਖੀਆਂ ਹੋਈਆਂ ਤੇ ਉਹਨਾਂ ਦੀ ਸਾਂਭ ਸੰਭਾਲ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਅਗਰ ਦੇਖਿਆ ਜਾਵੇ ਤਾਂ ਲਗਾਤਾਰ ਅਵਾਰਾ ਪਸ਼ੂਆਂ ਦੇ ਕਾਰਨ ਕੀਮਤੀ ਜਾਨਾਂ ਜਿਹੜੀਆਂ ਉਹ ਜਾ ਰਹੀਆਂ। ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਸੀਗਾ, ਉਹ ਕੰਮ ਇਹ ਨੌਜਵਾਨ ਕਰ ਰਿਹਾ। ਤਾਂ ਅਗਰ ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਥਾਂ ਥਾਂ ਅਵਾਰਾ ਪਸ਼ੂ ਜਿਹੜੇ ਆ ਉਹ ਘੁੰਮਦੇ ਨਜ਼ਰ ਆ ਰਹੇ ਆ। ਕਈ ਹਾਦਸੇ ਵੀ ਜਿਹੜੇ ਆ ਉਹ ਵਾਪਰ ਚੁੱਕੇ ਆ, ਪਰ ਇਸ ਗੁਰਸਿੱਖ ਨੌਜਵਾਨ ਨੇ ਤਹੱਈਆ ਕੀਤਾ ਕਿ ਸ਼ਹਿਰ ਵਿੱਚ ਇੱਕ ਵੀ ਅਵਾਰਾ ਪਸ਼ੂ ਜਿਹੜਾ ਉਹ ਨਹੀਂ ਰਹਿਣ ਦਿੱਤਾ ਜਾਵੇਗਾ। ਦੱਸ ਦਈਏ ਕਿ ਇਹਨਾਂ ਪਸ਼ੂਆਂ ਦੇ ਨਾਲ ਨਾਲ, ਅਵਾਰਾ ਗਾਵਾਂ ਦੇ ਨਾਲ ਨਾਲ ਜਿਹੜੇ ਅਵਾਰਾ ਕੁੱਤੇ ਆ, ਉਹਨਾਂ ਦੀ ਵੀ ਜਿਹੜੀ ਸਾਂਭ ਸੰਭਾਲ ਆ ਉਹ ਇਸ ਨੌਜਵਾਨ ਵੱਲੋਂ ਕੀਤੀ ਜਾ ਰਹੀ ਆ। ਤਾਂ ਸਾਹਮਣੇ ਤਸਵੀਰ ਤੁਸੀਂ ਦੇਖ ਸਕਦੇ ਹੋ, ਗੁਰਸਿੱਖ ਉਹ ਨੌਜਵਾਨ ਆ ਜਿਸ ਵੱਲੋਂ ਇਹਨਾਂ ਪਸ਼ੂਆਂ ਦੀ ਜਿਹੜੀ ਸਾਂਭ ਸੰਭਾਲ ਆ ਉਹ ਕੀਤੀ ਜਾ ਰਹੀ ਆ। ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿੰਨੇ ਸਮੇਂ ਤੋਂ ਇਹ ਸੇਵਾ ਜਿਹੜੀ ਆ ਉਹ ਨਿਭਾ ਰਿਹਾ। ਵੀਰ, ਨਾਮ ਕੀ ਤੁਹਾਡਾ?
ਮੇਰਾ ਨਾਮ ਸਰਦਾਰ ਹਰਭਜਨ ਸਿੰਘ ਜੀ, ਮੁੱਖ ਸੇਵਾਦਾਰ ਧੰਨ ਬਾਬਾ ਵਡਭਾਗ ਸਿੰਘ ਸੇਵਾ ਸੁਸਾਇਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜੀ ਤੁਹਾਡੇ ਚੈਨਲ ਦੇ ਰਾਹੀਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਜਿਹੜੀ ਇਹਨਾਂ ਬੇਸਹਾਰਾ ਪਸ਼ੂਆਂ ਦੇ ਗਊਆਂ ਸਾਨ੍ਹ ਦੀ ਕੋਈ ਸਾਰ ਲੈਣ ਤਾਂ ਪਹੁੰਚੇ ਜੇ ਇੱਥੇ।
ਕਿੰਨੇ ਸਮੇਂ ਤੋਂ ਤੁਸੀਂ ਇਹ ਸੇਵਾ ਨਿਭਾ ਰਹੇ ਹੋ?
ਇਹ 6 ਸਾਲ ਤੋਂ ਸੇਵਾ ਚੱਲ ਰਹੀ ਜੀ। ਪਹਿਲਾਂ ਗਲੀ ਗਲੀ ਹੁੰਦੀ ਸੀ, ਥੋੜ੍ਹੇ ਬਹੁਤੇ ਇਕੱਠੇ ਕਰ ਲੈਣੇ। ਫਿਰ ਪੰਜਾਬ ਰੋਡਵੇਜ਼ ਸਰਕਾਰੀ ਡਰਾਈਵਰ ਨੌਕਰੀ ਕਰਦਾ, ਨਹੀਂ ਸੈਟਿੰਗ ਪੈਂਦੀ। ਫਿਰ ਹਾਰ ਕੇ ਮੈਂ ਕਿਹਾ ਜੀ ਨੌਕਰੀ ਛੱਡ ਕੇ ਤੇ ਇਹ ਸੇਵਾ ਵਾਲੇ ਪਾਸੇ ਹੋ ਜਾਣਾ। 4 ਕੁ ਸਾਲ ਤਾਂ ਬਸ ਐਵੇਂ ਗਲੀਆਂ 'ਚ ਹੀ ਰੁਲਦੇ ਰਹੇ। ਹੁਣ 2 ਸਾਲ ਤੋਂ ਰੈਗੂਲਰ ਜਿਹੜੀ ਆ ਕਿ 1000 ਦੇ ਕਰੀਬ ਅਸੀਂ ਜਿਹੜਾ ਪਸ਼ੂ ਗਊ ਸਾਨ੍ਹ ਤੇ ਕੁੱਤੇ ਫੜ ਚੁੱਕੇ ਹਾਂ, ਤੇ ਬਾਕੀ ਵੀ ਅਸੀਂ 31 ਮਾਰਚ ਤੱਕ ਸ਼ਹਿਰ ਜਿਹੜਾ ਐਕਸੀਡੈਂਟ ਮੁਕਤ ਹੋ ਜਾਏਗਾ, ਕਿਉਂਕਿ ਤੁਹਾਨੂੰ ਪਤਾ ਜਵਾਨੀਆਂ ਇਹਨਾਂ ਗਊਆਂ ਤੇ ਸਾਨ੍ਹਾਂ ਨੇ ਲੋਕਾਂ ਦੀਆਂ ਜਵਾਨੀਆਂ ਬਹੁਤ ਲੈ ਲਈਆਂ। ਨੌਜਵਾਨ ਲੋਕ, ਬੱਚੇ, ਬਜ਼ੁਰਗ ਸਭ ਇਹਨਾਂ ਦੇ ਐਕਸੀਡੈਂਟ ਦੇ ਨਾਲ ਡੈਥ ਹੋ ਗਈ, ਜਾਂ ਜਿੱਥੇ ਇਹ ਡਿੱਗ ਪੈਂਦੀਆਂ ਨੇ ਲੋਕਾਂ ਦੀ ਆਸਥਾ ਹੈ ਨਾ ਜੇ ਇਹਨਾਂ ਨੂੰ ਕੁੱਤੇ ਵਗੈਰਾ ਖਾਣ ਲੱਗ ਪੈਂਦੇ ਨੇ। ਛੋਟੇ ਛੋਟੇ ਬੱਚੇ ਨੇ ਮਹੀਨੇ ਮਹੀਨੇ ਦੇ ਸਾਡੇ ਕੋਲ, ਜਿਹੜੇ ਇੱਥੇ ਹੀ ਫੜ ਕੇ ਲਿਆਂਦੇ ਹੋਏ ਨੇ ਪਿੰਡਾਂ ਚੋਂ, ਸ਼ਹਿਰਾਂ ਚੋਂ। ਬਾਕੀ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਅਪੀਲ ਕਰਨੇ ਵੀ ਲੋਕਾਂ ਦਾ ਸਾਨੂੰ ਸਾਥ ਮਿਲੇ ਤੇ ਸ਼ਾਇਦ ਅਸੀਂ 90 ਦਿਨ ਚ ਗੰਗਾ ਨਗਰ ਤੱਕ ਵਾਅਦਾ ਸਰਕਾਰ ਨਾਲ ਕੀਤਾ ਹੈ।
ਅੱਛਾ, ਤੁਸੀਂ ਨੌਕਰੀ ਦੀ ਗੱਲ ਕਰ ਰਹੇ ਸੀ ਕਿ ਰੋਡਵੇਜ਼ ਵਿੱਚ ਨੌਕਰੀ ਕਰਦੇ ਸੀਗੇ?
ਪੰਜਾਬ ਰੋਡਵੇਜ਼ ਡਰਾਈਵਰ ਸੀ ਮੈਂ। ਪੰਜਾਬ ਰੋਡਵੇਜ਼ ਡਰਾਈਵਰ ਸੀ। ਫਿਰ ਤੁਹਾਨੂੰ ਪਤਾ ਸਰਕਾਰ ਦੇ ਕੰਮ ਕਰਨੇ ਤੇ ਉਹ ਵੀ ਨਹੀਂ ਅਗਲਾ, ਦੋ ਤਿੰਨ ਵਾਰ ਤਾਂ ਵੈਸੇ ਉਹਨਾਂ ਮੈਨੂੰ ਕੱਢਤਾ, ਤੂੰ ਡਿਊਟੀ ਨਹੀਂ ਆਉਂਦਾ। ਮੈਂ ਕਿ ਜ਼ਿਆਦਾ ਸੇਵਾ 'ਚ ਹੀ ਰਹਿੰਦਾ ਸਾਂ, ਹਾਰ ਕੇ ਮੈਂ ਜੀ ਖਹਿੜਾ ਛੱਡਤਾ ਸੀ, ਕਿਉਂਕਿ ਹੁਣ ਜਿਹੜੀ ਇਹ ਸੇਵਾ ਇਹ ਨਿਰੰਤਰ ਚੱਲਦੀ ਰਹੇਗੀ ਤੇ ਬੰਦ ਨਹੀਂ ਹੋਏਗੀ। ਅਗਰ ਸਰਕਾਰ ਪ੍ਰਸ਼ਾਸਨ ਸਾਥ ਦੇਵੇ ਤੇ ਬੰਦ ਨਹੀਂ ਹੋਏਗੀ, ਕਿਉਂਕਿ ਇਹ ਤਾਂ ਵਿਚਾਰੀ ਲੋਕਾਂ ਦੇ ਸਹਿਯੋਗ ਨਾਲ ਚੱਲਦੀ ਏ। 6-7 ਲੱਖ ਰੁਪਏ ਦੇ ਅਸੀਂ ਕਰਜ਼ਾਈ ਆ ਇੱਥੇ, ਜਿਹੜੇ ਕਰਜ਼ਾ ਚੱਕਿਆ ਹੈ। ਭੈਣ ਸੀਮਾ ਮਹੰਤ ਜੀ ਹੈਗੇ ਨੇ ਅਟਾਰੀ ਤੋਂ, 1,20,000-30,000 ਰੁਪਏ ਦੇ ਹਰ ਮਹੀਨੇ 'ਚ ਪੱਠੇ ਪਾ ਰਹੇ ਨੇ। ਪੱਠੇ ਟਾਲ ਤੇ ਉਹਨਾਂ ਲਵਾਏ ਨੇ, 3000 3500 ਦੇ ਭੇਜ ਦਿੰਦੇ ਨੇ, ਇੱਥੇ ਪਾ ਦਿੰਦੇ ਆ, ਜਾਂ ਸ਼ਹਿਰ ਵਾਲੇ ਆਉਂਦੇ ਨੇ ਜਾਂ ਮੰਡੀ ਵਾਲੇ, ਪਰ ਹੋਰ ਕੋਈ ਸਰਕਾਰ ਦਾ ਪ੍ਰਸ਼ਾਸਨ ਦਾ ਅਜੇ ਕੋਈ ਸਾਥ ਨਹੀਂ ਹੈਗਾ।
ਜਿਵੇਂ ਤੁਸੀਂ ਮੰਡੀ ਵਿੱਚ ਪਸ਼ੂ ਜਿਹੜੇ ਆ ਉਹ ਬੰਨੇ ਹੋਏ ਆ, ਕੋਈ ਪ੍ਰਸ਼ਾਸਨ ਨੇ ਕੋਈ ਅਲੱਗ ਤੋਂ ਜਗ੍ਹਾ ਨਹੀਂ ਕੋਈ ਦਿੱਤੀ ਜਾਂ ਗੱਲਬਾਤ ਨਹੀਂ ਹੋਈ?
ਇਹ ਸਾਡੀ ਸੁਸਾਇਟੀ ਜਿਹੜੀ ਰਜਿਸਟਰਡ ਹੈ, ਅਸੀਂ ਡੀਸੀ ਸਾਹਿਬ ਨੂੰ ਕਿਹਾ ਸੀ, ਉਹਨੇ ਤਾਂ ਸਾਨੂੰ ਕੋਈ ਰਸਤਾ ਨਹੀਂ ਵਿਖਾਇਆ ਸੀ, ਪਰ ਫਿਰੋਜ਼ਪੁਰ ਦੀ ਮੈਡਮ ADC, ਅਸੀਂ ਉਹਦਾ ਬੜਾ ਧੰਨਵਾਦ, ਉਹਨੇ ਆਪਦਾ ਸੀਰੀਅਸ ਹੋ ਕੇ ਇਹਨਾਂ ਨੂੰ ਦੇਖ ਕੇ ਨਾ ਇਹਨੂੰ ਹੈਂਡਲ ਕੀਤਾ। ਈਓ ਤੇ ADC ਸਾਹਿਬ ਉਹਨਾਂ ਦੇ ਧਿਆਨ 'ਚ ਦਿੱਤਾ ਸੀ ਵੀ ਕੋਲਬਾਗ ਜਗ੍ਹਾ ਪਈ 2 ਕਿੱਲੇ ਜ਼ਮੀਨ, ਜਾਂ ਸਾਨੂੰ ਉਹ ਦਿੱਤੀ ਜਾਵੇ ਜਾਂ ਰਾਏ ਸਿੱਖ ਭਵਨ ਦੇ ਨਾਲ ਦੋ ਪ੍ਰਪੋਜ਼ਲਾਂ ਦਿੱਤੀਆਂ, ਜਿਹੜੀ ਰਾਏ ਸਿੱਖ ਭਵਨ ਵਾਲੀ ਉਹਨਾਂ ਨਾਲ ਕੱਲ੍ਹ ਦੀ ਸਫਾਈ ਜਿਹੜੀ ਉਹ ਸ਼ੁਰੂ ਹੋਣੀ ਹੋ ਗਈ ਹੈ। 2-3 ਦਿਨ 'ਚ ਸਫਾਈ ਹੋ ਜਾਏ, ਕਿਉਂਕਿ ਸ਼ੈੱਡ ਜਿਹੜਾ ਸਰਕਾਰੀ ਹੈ ਤੇ ਇੱਥੇ ਆੜ੍ਹਤੀਆਂ ਦਾ ਨੁਕਸਾਨ ਹੋ ਸਕਦਾ, ਕਿਉਂਕਿ ਅੱਗੇ ਸੀਜ਼ਨ ਆ ਰਿਹਾ, ਇਹਨੂੰ ਖਾਲੀ ਕਰਨਾ ਹੈ। 15-16 ਦਿਨਾਂ ਦੇ ਵਿੱਚ ਵਿੱਚ ਅਸੀਂ ਖਾਲੀ ਕਰਕੇ ਉੱਧਰ ਪਹੁੰਚ ਜਾਵਾਂਗੇ।
ਤੇ ਇਹਨਾਂ ਨੂੰ ਜਿਹੜਾ ਤੂੜੀ ਪੱਠਾ ਤੁਸੀਂ ਪਾ ਰਹੇ ਹੋ, ਇਹ ਲੋਕ ਹੀ ਸੇਵਾ ਕਰ ਰਹੇ ਆ ਜਾਂ ਤੁਸੀਂ ਆਪਣੇ ਪੱਲੋਂ ਕਰ ਰਹੇ ਹੋ?
ਇਹ ਜੀ ਲੋਕਾਂ ਦੇ ਸਹਿਯੋਗ ਦੇ ਨਾਲ ਆ, ਜਿੰਨਾ ਕੁ ਅਸੀਂ ਆਪਦੇ ਕੋਲੋਂ ਕਰਨ ਜੋਗੇ ਉਹ ਕਰ ਰਹੇ ਆ, ਜਾਂ ਫਿਰ ਸ਼ਹਿਰ ਦੇ ਲੋਕ ਜਿਹੜੇ ਨੇ ਉਹ ਕਰ ਰਹੇ ਨੇ, ਜਾਂ ਭੈਣ ਮਾਈ ਸੀਮਾ ਮਹੰਤ ਜੀ ਉਹ ਕਰ ਰਹੇ ਨੇ, ਜਿਹੜੇ ਸਵੇਰੇ ਪਹਿਲੇ ਟਾਈਮ ਦੇ ਪੱਠੇ ਉਹ ਆਪਦੇ ਕੋਲੋਂ ਜੇਬ 'ਚ ਪਾਉਂਦੇ ਨੇ। 3000, 3500, 4000 ਦੇ ਆਸ-ਪਾਸ ਮਹੀਨੇ ਦੇ ਲੱਖ ਸਵਾ ਲੱਖ ਤੋਂ ਪਲੱਸ ਹੋ ਜਾਂਦੇ ਨੇ।
ਤਾਂ ਲੋਕ ਵੀ ਇੱਥੇ ਆਉਂਦੇ ਹੋਣਗੇ ਸੇਵਾ ਕਰਨ?
ਲੋਕ ਆਉਣ ਲੱਗ ਪਏ ਨੇ, ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗਦਾ ਤੇ ਲੋਕ ਆਈ ਜਾਂਦੇ ਨੇ। ਲੋਕਾਂ ਨੂੰ ਅਸੀਂ ਅਪੀਲ ਕਰਨੇ ਆ ਤੁਹਾਡੇ ਚੈਨਲ ਰਾਹੀਂ ਕਿ ਸਾਨੂੰ ਕੋਈ ਇੱਕ ਇੱਕ ਰੁਪਈਆ ਵੀ ਦੇਵੇ ਤੇ ਅਸੀਂ ਇਹਨਾਂ ਨੂੰ ਬੰਦ ਨਹੀਂ ਕਰਾਂਗੇ, ਸੇਵਾ ਚੱਲਦੀ ਰਹੇਗੀ। ਜੇ ਕੋਈ ਦੇਗਾ ਤਾਂ ਵੀ ਠੀਕ ਹੈ, ਜੇ ਕੋਈ ਦੇਗਾ ਹਿੰਦੁਸਤਾਨ ਦਾ ਭਲਾ ਤਾਂ ਹੋਣਾ ਜੀ ਆਪਾਂ ਇਹਨਾਂ ਗਊਆਂ ਨੂੰ ਸੰਭਾਲਾਂਗੇ। ਤਾਂ ਜੇ ਗਊਆਂ ਧੱਕੇ ਖਾਣਗੀਆਂ ਤੇ ਫਿਰ ਆਪਣਾ ਭਲਾ ਹਿੰਦੁਸਤਾਨ ਦਾ, ਲੋਕਾਂ ਦਾ ਭਲਾ ਨਹੀਂ ਹੋਣਾ, ਫਿਰ ਐਕਸੀਡੈਂਟਾਂ ਨਾਲ ਲੋਕ ਮਰਨਗੇ ਜੇ ਸਾਥ ਨਹੀਂ ਦੇਣਗੇ ਤਾਂ।
ਤੁਸੀਂ ਗੱਲ ਕਰ ਰਹੇ ਸੀ ਕਿ ਗਾਵਾਂ ਦੇ ਨਾਲ ਨਾਲ ਅਵਾਰਾ ਕੁੱਤੇ ਵੀ ਜਿਹੜੇ ਆ ਉਹ ਵੀ ਰੱਖੇ ਹੋਏ ਆ, ਉਹ ਕਿੱਥੇ ਰੱਖੇ ਹੋਏ ਆ ਤੇ ਕਿੰਨੇ ਕੁੱਤੇ ਰੱਖੇ ਹੋਏ?
ਅਵਾਰਾ ਕੁੱਤੇ ਜੀ ਪਿਛਲੇ ਸਾਲ ਅਸੀਂ 428 ਕੁੱਤੇ ਜਿਹੜੇ ਫੜੇ ਸੀ ਤੇ ਭੈਣ ਰਜਨੀ ਬਾਲਾ ਲੁਧਿਆਣੇ, ਉਹਨਾਂ ਦਾ ਸੈਂਟਰ ਬਹੁਤ ਵੱਡਾ ਹੈ, ਇਸ ਟਾਈਮ 2000 ਪਲੱਸ ਕੁੱਤਾ ਉਹਨਾਂ ਕੋਲ, ਉੱਥੇ ਛੱਡੇ ਹੋਏ ਨੇ ਅਸੀਂ। ਹੁਣ ਜਿਹੜੇ ਅਸੀਂ ਨਵੇਂ ਆਪਣੇ ਆਪ ਫੜ ਰਹੇ ਹਾਂ, 31 ਮਾਰਚ ਤੱਕ ਤੁਹਾਨੂੰ ਕਹਿੰਦੇ ਸ਼ਹਿਰ ਵਿਹਲਾ ਕਰਨਾ, ਇਹ ਅਸੀਂ ਸਾਰੇ ਇੱਥੇ ਹੀ ਰੱਖਾਂਗੇ। ਇਹਨਾਂ ਦਾ ਉੱਥੇ ਗੋਲ ਜਿੱਥੇ ਆਪਣੇ ਦੁਸਹਿਰਾ ਗਰਾਊਂਡ ਦੇ ਨਾਲ ਜਗ੍ਹਾ ਬਣ ਰਹੀ, ਉੱਥੇ ਸੈਂਟਰ ਬਣਾਵਾਂਗੇ। ਲੋਕਾਂ ਨੂੰ ਅਪੀਲ ਹੈ ਕਿ ਸਾਨੂੰ ਚਾਦਰਾਂ ਦੀ ਲੋੜ ਹੈ, ਕੋਈ ਚਾਦਰਾਂ ਭੇਜੋ ਲੋਹੇ ਦੀਆਂ, ਪੁਰਾਣੀਆਂ ਟੀਨ ਦੀਆਂ, ਪਾਈਪਾਂ ਦੀ ਲੋੜ ਹੈ, ਦਵਾਈਆਂ ਦੀ ਲੋੜ ਹੈ, ਤੂੜੀ ਪੱਠੇ, ਜਿੰਨੇ ਵੀ ਕੋਈ ਮਦਦ ਕਰ ਸਕਦਾ ਇਹਨਾਂ ਬੇਜ਼ਬਾਨ ਪਸ਼ੂਆਂ ਦੀ ਜ਼ਰੂਰ ਹੋਣੀ ਚਾਹੀਦੀ।
ਤੇ ਬਿਲਕੁਲ ਬਹੁਤ ਹੀ ਵੱਡਾ ਜਿਹੜਾ ਉਪਰਾਲਾ ਉਹ ਇਸ ਨੌਜਵਾਨ ਵੱਲੋਂ ਕੀਤਾ ਜਾ ਰਿਹਾ। ਇੱਥੋਂ ਤੱਕ ਕਿ ਆਪਣੀ ਸਰਕਾਰੀ ਨੌਕਰੀ ਰੋਡਵੇਜ ਵਿੱਚ ਇਹ ਵੀਰ ਜਿਹੜਾ ਨੌਕਰੀ ਕਰਦਾ ਸੀਗਾ, ਤਾਂ ਇਹਨਾਂ ਅਵਾਰਾ ਗਾਵਾਂ ਲਈ ਆਪਣੀ ਨੌਕਰੀ ਤੱਕ ਵੀ ਜਿਹੜੀ ਆ ਉਹ ਛੱਡ ਦਿੱਤੀ, ਕਿਉਂਕਿ ਇਹਨਾਂ ਦੀ ਸੇਵਾ ਦੀ ਜਿਹੜੀ ਲਗਨ ਆ ਉਹ ਇਸ ਵੀਰ ਨੂੰ ਲੱਗੀ ਹੋਈ ਆ। ਤਾਂ ਇੱਕ ਵਾਰੀ ਤਸਵੀਰਾਂ ਫਿਰ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੀ ਦਾਣਾ ਮੰਡੀ ਦੀਆਂ ਹਨ, ਜਿੱਥੇ ਇਸ ਗੁਰਸਿੱਖ ਵੀਰ ਨੇ ਗਲੀ ਗਲੀ ਵਿੱਚੋਂ ਅਵਾਰਾ ਜਿਹੜੇ ਪਸ਼ੂ ਗਲੀਆਂ ਵਿੱਚ ਫਿਰਦੇ ਸਨ ਤਾਂ ਉਹਨਾਂ ਨੂੰ ਫੜ ਕੇ ਲਿਆ ਕੇ ਇੱਥੇ ਰੱਖੇ ਹੋਏ ਆ ਤਾਂ ਉਹਨਾਂ ਦੀ ਸੇਵਾ ਜਿਹੜੀ ਆ ਉਹ ਕੀਤੀ ਜਾ ਰਹੀ ਆ। ਅਗਰ ਦੇਖਿਆ ਜਾਵੇ ਤਾਂ ਇਹ ਕੰਮ ਕਿਸੇ ਸਮਾਜ ਸੇਵੀ ਦਾ ਨਹੀਂਗਾ ਜਾਂ ਕਿਸੇ ਇੱਕ ਨੌਜਵਾਨ ਦਾ ਨਹੀਂਗਾ, ਇਹ ਕੰਮ ਸਰਕਾਰਾਂ ਦਾ, ਕਿਉਂਕਿ ਗਊ ਸੈਂਸ ਵੀ ਲੋਕਾਂ ਕੋਲੋਂ ਲਿਆ ਜਾ ਰਿਹਾ, ਪਰ ਫਿਰ ਵੀ ਅਵਾਰਾ ਜਿਹੜੇ ਪਸ਼ੂ ਆ, ਗਾਵਾਂ, ਉਹਨਾਂ ਦੀ ਸਾਂਭ ਸੰਭਾਲ ਜਿਹੜੀ ਆ ਉਹ ਨਹੀਂ ਹੋ ਰਹੀ। ਤਾਂ ਜੋ ਕੰਮ ਜਿਵੇਂ ਅਸੀਂ ਪਹਿਲਾਂ ਦੱਸ ਕੇ ਹਟੇ ਹਾਂ ਕਿ ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਸੀਗਾ, ਉਹ ਕੰਮ ਇਸ ਗੁਰਸਿੱਖ ਵੀਰ ਵੱਲੋਂ ਕੀਤਾ ਜਾ ਰਿਹਾ। ਪਿਛਲੇ ਲੰਮੇ ਸਮੇਂ ਤੋਂ ਇਹਨਾਂ ਅਵਾਰਾ ਗਾਵਾਂ ਦੀ ਜਿਹੜੀ ਸਾਂਭ ਸੰਭਾਲ ਆ ਉਹ ਕੀਤੀ ਜਾ ਰਹੀ ਹੈ। ਨਾਲ ਹੀ ਉਸਨੇ ਅਪੀਲ ਕੀਤੀ ਹੈ ਸ਼ਹਿਰ ਵਾਸੀਆਂ ਨੂੰ, ਹੋਰਾਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਸ ਦਾ ਵੱਧ ਤੋਂ ਵੱਧ ਸਾਥ ਜਿਹੜਾ ਉਹ ਦਿੱਤਾ ਜਾਵੇ। ਅਗਰ ਕੋਈ ਇੱਕ ਇੱਕ ਰੁਪਈਆ ਵੀ ਇੱਕ ਘਰ ਵਿੱਚੋਂ ਦਿੰਦਾ ਤਾਂ ਇਹਨਾਂ ਦਾ ਜਿਹੜਾ ਗਾਵਾਂ ਦਾ ਪਾਲਣ ਪੋਸ਼ਣ ਜਿਹੜਾ ਉਹ ਚੰਗੀ ਤਰ੍ਹਾਂ ਹੋ ਸਕਦਾ, ਕਿਉਂਕਿ ਅੱਗੇ ਸੀਜ਼ਨ ਆ ਰਿਹਾ, ਜਗ੍ਹਾ ਹੈ ਨਹੀਂ ਗੀ। ਦਾਣਾ ਮੰਡੀ ਵਿੱਚ ਇਹ ਪਸ਼ੂ ਜਿਹੜੇ ਆ ਉਹ ਰੱਖੇ ਹੋਏ ਆ ਤੇ ਜਗ੍ਹਾ ਹੈ ਨਹੀਂ ਗੀ, ਗਾਂ ਸੀਜ਼ਨ ਆ ਰਿਹਾ, ਤਾਂ ਇੱਥੋਂ ਵੀ ਜਿਹੜਾ ਇਹ ਗਾਵਾਂ ਜਿਹੜੀਆਂ ਉਸ ਨੂੰ ਲਿਜਾਣੀਆਂ ਪੈਣਗੀਆਂ, ਜਗ੍ਹਾ ਜਿਹੜੀ ਆ ਉਹ ਖਾਲੀ ਕਰਨੀ ਪਵੇਗੀ। ਇਸ ਲਈ ਅਪੀਲ ਕੀਤੀ ਜਾ ਰਹੀ ਹੈ ਕਿ ਉਸ ਦਾ ਸਾਥ ਜਿਹੜਾ ਦਿੱਤਾ ਜਾਵੇ ਤਾਂ ਕਿ ਪ੍ਰਸ਼ਾਸਨ ਨਾਲ ਵੀ ਗੱਲਬਾਤ ਹੋ ਸਕੇ ਤੇ ਥੋੜ੍ਹਾ ਬਹੁਤਾ ਪੈਸਾ ਵੀ ਜਿਹੜਾ ਉਹ ਇਕੱਠਾ ਹੋ ਸਕੇ, ਤਾਂ ਕਿ ਅਲੱਗ ਤੋਂ ਜਗ੍ਹਾ ਲੈ ਕੇ ਇਹਨਾਂ ਗਾਵਾਂ ਨੂੰ ਜਿਹੜਾ ਉੱਥੇ ਰੱਖਿਆ ਜਾ ਸਕੇ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ, Surkhab TV।